ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ। ਮਿੱਤਰੋ, ਅੱਜ ਮੇਰੇ ਬਰਡ ਦਾ ਦਿਨ ਹੈਗਾ ਆ, ਦਿਨ ਛੇਵਾਂ, ਡੇ 6। ਮੈਂ ਕਿਹਾ ਚਲੋ ਵੀਡੀਓ ਪਾਉਂਦੇ ਹਾਂ, ਅਪਡੇਟ ਦਿੰਦੇ ਹਾਂ। ਤਾਂ ਗੱਲ ਕਰੀਏ ਆਪਾਂ ਕਿ ਮੈਂ ਪਹਿਲੇ ਹਫਤੇ ਇਹਨੂੰ ਕਿਹੜੀ ਮੈਡੀਸਿਨ ਦਿੱਤੀ ਸੀਗੀ, ਉਹ ਸਾਰੀ ਮੈਂ ਇਨਫੋਰਮੇਸ਼ਨ ਦਊਂਗਾ ਤੁਹਾਨੂੰ ਇਹ ਵੀਡੀਓ ਦੇ ਵਿੱਚ, ਬਣੇ ਰਹੋ ਐਂਡ ਤੱਕਰ। ਤਾਂ ਵੀਡੀਓ ਚੰਗੀ ਲੱਗੇ ਤਾਂ ਮੇਰਾ ਵੀ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਤਾਂ ਪਹਿਲਾਂ ਤਾਂ ਚਲੋ ਗੱਲ ਕਰਦੇ ਹਾਂ, ਪਹਿਲੇ ਹਫਤੇ ਜਦੋਂ ਚਿਕਸ ਮੇਰਾ ਆਇਆ ਸੀ ਤਾਂ ਮੈਂ ਪਹਿਲੇ ਦਿਨ ਦਿੱਤਾ ਸੀਗਾ ਗੁੜ ਵਾਲਾ ਪਾਣੀ। 24 ਘੰਟੇ ਦੇ ਲਈ 12-12 ਘੰਟੇ ਮੈਂ ਚਲਾਇਆ ਸੀ ਇਹਨੂੰ ਗੁੜ ਵਾਲਾ ਪਾਣੀ। ਤਾਂ ਜਿਹੜਾ ਗੁੜ ਵਾਲਾ ਪਾਣੀ ਆ ਉਹ ਸੀਗਾ, ਜਿੱਦਾਂ ਮੇਰਾ ਬੱਚਾ ਆਇਆ 18,000, 1000 ਪਿੱਛੇ 1 ਕਿੱਲੋ ਗੁੜ ਦਈਦਾ ਹੁੰਦਾ। ਜਿੱਦਾਂ 1000 ਬੱਚਾ ਆ, ਮਤਲਬ ਕਿ 1000 ਬੱਚਿਆਂ ਪਿੱਛੇ 1 ਕਿੱਲੋ ਗੁੜ 24 ਘੰਟੇ ਦੇ ਲਈ ਉਹ ਦਿੱਤਾ ਸੀਗਾ। ਤਾਂ ਉਸ ਤੋਂ ਬਾਅਦ ਵਿੱਚ ਤੁਹਾਨੂੰ ਮੈਂ ਦੱਸਦਾ ਹਾਂ ਮੈਂ ਮੈਡੀਸਿਨ ਕਿਹੜੀ ਦਿੱਤੀ ਸੀਗੀ। ਤਾਂ ਨਾਲ ਹੀ ਫਿਰ ਮੈਂ ਦੂਜੇ ਦਿਨ ਬਾਰੇ ਮੈਂ ਐਂਟੀਬਾਇਓਟਿਕ ਦਾ ਕੋਰਸ ਸ਼ੁਰੂ ਕਰਾਇਆ ਸੀਗਾ। ਤੇ ਬਾਕੀ ਜਿੱਦਾਂ ਹੁਣ ਮੈਂ ਬੱਚੇ ਪਾਉਂਦਾ ਕੰਪਨੀ IB ਦੇ, ਆਹ IB ਦੀ ਹੁੰਦੀ ਆ ਐਨਰੋਫਲੋਕਸਿਨ, ਇਹ ਮੈਡੀਸਿਨ ਵਧੀਆ ਐਂਟੀਬਾਇਓਟਿਕ ਆ। ਇਹ ਦਿੱਤੀ ਸੀਗੀ ਮੈਂ 1 ml 2 litre ਦੇ ਵਿੱਚ। ਇਹ ਮੈਂ ਲਗਾਤਾਰ 4 ਦਿਨ ਚਲਾਉਂਦਾ ਹੁੰਦਾ ਆ, ਕਈ ਵੇਲੇ 5 ਦਿਨ ਵੀ ਕਰ ਦਈਦੀ ਆ ਜੇ ਬੱਚਾ ਕਈ ਵੇਲੇ ਕਮਜ਼ੋਰ ਬਿਮਾਰ ਹੋਵੇ ਤਾਂ। ਫਿਲਹਾਲ ਮੈਂ 4 ਦਿਨ ਚਲਾਈ ਸੀ। ਇਹ ਸਵੇਰ ਦੇ ਪਾਣੀ ਦੇ ਵਿੱਚ ਦਿੰਦਾ ਹੁੰਦਾ ਇਹਨੂੰ ਮੈਂ 3 ਤੋਂ 4 ਘੰਟੇ। ਤੇ ਨਾਲ ਆਪਣੇ ਹੈਗੇ ਆ ਮਲਟੀ ਵਿਟਾਮਿਨ ਨੀਮੋਵੈਟ। ਇਸ ਵਾਰ ਮੈਨੂੰ ਮਿਲੇ ਨਹੀਂ ਜਿਹੜੇ ਮੈਂ ਪਾਉਂਦਾ ਹੁੰਦਾ ਹਮੇਸ਼ਾ, ਤਾਂ ਫਿਰ ਮੈਂ ਆਹ ਲੈ ਕੇ ਆਇਆ। ਇਹ ਵੀ ਚਲੋ ਠੀਕ ਆ, ਰਿਜ਼ਲਟ ਦੇਖਦੇ ਹਾਂ ਕਿੱਦਾਂ ਹੁੰਦੇ ਇਹਦੇ। ਨੀਮੋਵੈਟ ਇਹ ਦਿੱਤੇ ਸੀਗੇ ਮੈਂ 5 ml 100 bird ਦੇ ਹਿਸਾਬ ਨਾਲ। ਤਾਂ ਬਾਕੀ ਤੁਸੀਂ ਦੇਖ ਸਕਦੇ ਹੋ ਨੀਮੋਵੈਟ। ਤਾਂ ਨਾਲ ਅਸੀਂ ਇੱਕ ਚਲਾਈ ਮੈਂ ਨੈਫਰੋਟੈਕ, ਤਾਂ ਕਿ ਬੱਚਾ ਪਾਣੀ ਜ਼ਿਆਦਾ ਇਨਟੇਕ ਕਰੇ, ਕਿਉਂਕਿ ਠੰਡ ਵਿੱਚ ਬੱਚਾ ਥੋੜ੍ਹਾ ਪਾਣੀ ਘੱਟ ਪੀਂਦਾ ਹੁੰਦਾ, ਇਸ ਲਈ ਮੈਂ ਨੈਫਰੋਟੈਕ ਦਾ ਇਸਤੇਮਾਲ ਕੀਤਾ ਸੀਗਾ। ਬਾਕੀ ਮਾਰਕੀਟ ਦੇ ਵਿੱਚ ਕਾਫੀਆਂ ਮੈਡੀਸਿਨ ਆਉਂਦੀਆਂ, ਕਈ ਕਈ ਇਲਾਕੇ ਏਰੀਏ ਦੇ ਵਿੱਚ ਇਹ ਮੈਡੀਸਿਨ ਨਹੀਂ ਮਿਲਦੀ। ਤੁਸੀਂ ਕੋਈ ਵੀ ਐਂਟੀਬਾਇਓਟਿਕ ਐਨੀਮਲ ਦਾ ਪਾ ਸਕਦੇ ਆ, ਪਰ ਚੈੱਕ ਕਰ ਲਿਓ ਉਹਦੀ ਕੰਪਨੀ ਥੋੜ੍ਹੀ ਵਧੀਆ ਹੋਵੇ। ਬਾਕੀ ਜੇ ਕੁਝ ਨਾ ਸਮਝ ਲੱਗੇ ਮੇਰਾ ਵੀਰ ਮੈਨੂੰ ਮੈਸੇਜ ਜ਼ਰੂਰ ਕਰ ਲਿਓ। ਤਾਂ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਚੰਗਾ ਜੀ।